ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਅੱਜ ਸੋਲਾਂ ਤਰੀਕ ਹੈ, ਚੌਥਾ ਮਹੀਨਾ ਦੋ ਹਜ਼ਾਰ ਚੌਵੀ।
ਕਿੰਨੇ ਨਗ ਸੇਲ ਆਪਣੇ ਕੋਲ?
ਅੱਜ ਬਾਈ ਅੱਜ ਆਪਣੇ ਕੋਲ ਛੇ ਗਾਵਾਂ ਸੇਲ ਨਹੀਂ ਆ,
ਦੋ ਤਾਜ਼ੀਆਂ ਸੂਈਆਂ ਤੇ ਬਾਕੀ ਗੱਭਣ ਹਨਾ?
ਬਾਕੀ ਗੱਭਣਾਂ ਨੇ ਬਾਈ ਆਪਣੇ ਕੋਲ।
ਠੀਕ ਹੈ। ਪਹਿਲੇ ਨੰਬਰ ਆਪਾਂ ਜਿਹੜੀ ਕਾਫੀ ਕਲਰ ਦੀ ਬੈੜ ਦੇਖੀ ਜਾਂਦੇ ਆ,
ਇਹ ਮੂੰਹ ਬਾਈ ਚਾਰ ਦੰਦ, ਦੂਜਾ ਸੂਆ, ਸਤਾਰਾਂ ਕਿਲੋ ਦੁੱਧ ਹੁਣ ਤਿਆਰ ਆ,
ਸਤਾਰਾਂ ਲੀਟਰ ਬੋਲੀ ਹਾਜ਼ਰ ਆ ਜਮਾ।
ਹਾਜ਼ਰ ਆ ਗਈ। ਦੰਦੋ ਵੀ ਬਾਈ ਚਾਰ ਆ, ਦੇਖਣ ਨੂੰ ਇਹ ਪਤਾ ਲੱਗਣਾ ਤੀਜਾ ਚੌਥਾ ਸੂਆ ਨਾ ਹੋਵੇ, ਹਾਲਾਂਕਿ ਹਰੇਕ ਨੂੰ ਐਵੇਂ ਦੂਜਾ ਕਹੀ ਜਾਂਦੇ ਆ ਵਪਾਰੀ।
ਠੀਕ ਹੈ, ਜਾਇਜ਼ ਗੱਲ ਹੈ।
ਮੂੰਹੋਂ ਚਾਰ ਦੰਦ ਹੈ ਜੀ ਨਾਲ, ਦੋ ਦੰਦ ਖੜਿਆ ਬਈ ਕੰਨੀ ਵਾਲੇ।
ਕੰਨਿਆਂ ਵਾਲੇ ਸਾਰੇ ਖੜੇ ਆ ਜੀ ਹਣ। ਠੀਕ ਹੈ।
ਹਾਂ, ਅੱਜ ਬਈ ਤੀਜਾ ਦਿਨ, ਸਤਾਰਾਂ ਕਿਲੋ ਦੁੱਧ ਤਿਆਰ ਆ ਹੁਣ ਖਰਾ।
ਕਹਿਵਾ ਦੇਣਾ ਸੂਈ ਨੂੰ? ਦੋ ਟਾਈਮ ਚਵਾ ਦਾਂਗੇ।
ਦੋ ਟਾਈਮ ਚਾਰ ਟਾਈਮ ਚੋਲੇ ਚ ਆਏ, ਦੋ ਟਾਈਮ ਵਾਲੇ ਗੱਲ ਹੀ ਨਹੀਂ ਕੋਈ।
ਬੱਚਾ ਕੀ ਆ?
ਮਗਰ ਬੱਸਾ ਬਈ ਜੇਰ ਵਾਲਾ ਡਾਨਾ ਵੀਡੀਓ ਬਣੀ ਵੀ ਆਪਣੇ ਕੋਲ।
ਜੇਰ ਜੂ ਰੋਕਿਆ। ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ ਆ ਬਈ, ਇੱਕ ਨੰਬਰ ਆ। ਮੰਨ ਕੇ ਚੱਲ ਆਪਣੇ ਕੋਲ ਤਿੰਨ ਗਾਵਾਂ ਸੂਈਆਂ ਵੀ ਆਣਗੀਆਂ, ਤਿੰਨਾਂ 'ਚ ਦੁੱਧ ਪਾ ਕੇ ਆਉਣੀ ਆਪਾਂ ਡੇਅਰੀ ਵਿੱਚ।
ਠੀਕ ਹੈ,
ਸਾਢੇ ਪੰਜ ਜ਼ੀਰੋ ਨਾਰਮਲ ਫੈਟ ਆਉਂਦੀ ਆ ਹੁਣ ਇਸ ਟਾਈਮ
ਠੀਕ ਹੈ। ਮੰਨ ਕੇ ਚੱਲ ਐਵਰੇਜ ਮੱਝਾਂ ਨਾਲ ਕੰਪੇਅਰ ਕਰਨ ਵਾਲੀ ਹੈਗੇ।
ਮੱਝਾਂ ਦਾ ਦੁੱਧ ਬਈ ਚਿੱਟਾ ਪਿਆ ਬਰਫ ਵਰਗੇ ਜਮਾ।
ਠੀਕ ਹੈ। ਭਾਵ ਯਾਰ ਇਹਨਾਂ ਦੇ ਕੀ ਰਹਿਣਗੇ?
ਭਾਵ ਯਾਰ ਬਈ ਜਮਾ ਜਾਇਜ਼ ਹੋਣਗੇ।
ਠੀਕ ਹੈ।
ਐ ਮੰਨ ਕੇ ਚੱਲ ਵੀ ਬਾਹਠ ਹਜ਼ਾਰ ਤੋਂ ਲੈ ਕੇ ਵੀ ਪਚਾਨਵੇਂ ਹਜ਼ਾਰ ਤੱਕ ਦੇ ਭਾਣੇ ਆਪਣੇ ਕੋਲ
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸੂਈ ਸਵਾਈ ਵਹਿੜ ਆ ਤੇ ਕੱਦ ਘਾਟ ਦੇਖੋ ਜਿੰਦ ਜਾਨ ਜਮਾ। ਸਤਾਰਾਂ ਲੀਟਰ ਬੋਲੀ ਇਹ ਥੱਲੇ ਹਾਜ਼ਰ ਆ ਤੇ ਤੀਜਾ ਦਿਨ ਹੋ ਗਿਆ ਸੂਈ ਨੂੰ। ਨਾੜੂਆ ਨਾਲ ਆ, ਬੱਚਾ ਦੇਖੋ ਪਿੱਛੇ ਨਾੜ ਗਿਆ ਤੇ ਕੱਦ ਘਾਟ ਬਹੁਤ ਆ। ਕਾਫੀ ਕਲਰ ਦੇ ਵਿੱਚ ਆ ਗਈ ਜਰਸੀ ਰੰਗ 'ਚ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਸਾਫ ਸੁਥਰੀਆਂ ਤੇ ਰਾਜੀ ਸਮੀ ਬਲੀ ਵੀ। ਤੇ ਲੇਵਾ ਦੇਖੋ ਘਰ ਵਾਲੇ ਦੇ ਕਿਆ ਬਾਤ ਆ। ਹਾਲੇ ਤਾਂ ਮੈਂ ਕਹਿੰਦਾ ਟਾਈਮ ਹੀ ਸਾਰਾ ਸਾਢੇ ਗਿਆਰਾਂ ਗਿਆਰਾਂ ਦਾ ਹੋਇਆ ਹਨਾ।
ਬਈ। ਐ ਮੰਨ ਕੇ ਚੱਲ ਵੀ ਜਦੋਂ ਇਹਦੇ ਵੀਹ ਦਿਨ ਹੋ ਗਏ ਇਹਨੂੰ ਪੀਕ ਲੈਵਲ ਤੇ ਬਾਕੀ ਉਦੋਂ ਡੂਢਾ ਲੇਵਾ ਹੋਊ ਇਹਨੂੰ ਬੈਠ ਨੂੰ।
ਠੀਕ ਹੈ, ਜਾਇਜ਼ ਗੱਲ ਆ।
ਠੀਕ ਹੈ ਨਾ ਗੱਲ? ਗਾਂ ਜਿਹਨੇ ਭਰ ਲਈ ਬਈ ਲੱਖੋਂ ਬਾਹਰ ਦੀ ਹੈ ਬੈੜ,
ਉਧਰ ਤੇ ਬਾਕੀ ਆ ਜਰਸੀ ਦੇ ਬੱਚੇ ਜਿਹੇ ਮਰਜ਼ੀ ਲੈ ਚੱਲੇ ਇਹਦਾ ਹਨਾ।
ਜੈ ਤੇ ਮਰਜ਼ੀ ਲਈ ਫਿਰ ਬਈ, ਇਹਦੇ ਪੂਰੇ ਟੌਪ ਦੇ ਟੀਕੇ ਭਰਾ ਕੇ
ਠੀਕ ਹੈ। ਸੋ ਕੱਦ ਕਾਠ ਬਹੁਤ ਆ, ਰਾਜੀ ਸਮੀ ਬਲੀ ਵੀ, ਸੂਈ ਸਵਾਈ ਆ, ਧਾਰਾ ਧੂਰ ਵਾਲੇ ਪਾਸੇ ਓਕੇ ਆ। ਰੇਟ ਬਿਲਕੁਲ ਵਾਜਬ ਹੋਊ, ਬਾਹਠ ਹਜ਼ਾਰ ਤੋਂ ਲੈ ਕੇ ਸਾਰੇ ਮੰਨ ਕੇ ਚਲੋ ਪਚਾਸੀ ਨੱਬੇ ਦੀ ਐਵਰੇਜ ਦੇ ਵਿੱਚ ਪਾ ਕੇ।
ਮੁੱਠੀ ਵਾਲਾ ਥਣਾ ਬਈ
ਤੇ ਥਣ ਦੇਖੋ ਨੇੜ ਤੋਂ ਜਮਾ ਮੁੱਠੀ ਵਾਲਾ ਥਣ ਸਾਫ ਸੁਥਰਾ ਤੇ ਨਿਆਣ ਨੂੰ ਵਧੀਆ ਪਾਉਂਦੀ ਆ।
ਨਿਆਣਾ ਬਈ ਐ ਠੰਡੀ ਬਈ ਇੱਕ ਨੰਬਰ ਜਮਾ।
ਠੀਕ ਹੈ।
ਹਾਂ,
ਤੇ ਅੱਗੇ ਗੱਲ ਕਰਦੇ ਦੋ ਨੰਬਰ ਆਪਾਂ ਇਹਦੀ। ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਇਹਨੂੰ, ਇਹ ਤੀਜਾ ਦੇਣਾਗਾ।
ਇਹਦੇ ਮਗਰ ਮੇਲ ਕਾਫ ਆ ਗਿਆ ਨਾ।
ਹਾਂ ਬਈ, ਇਹ ਵੀਹ ਕਿਲੋ ਤਿਆਰ ਹੈ ਥੋੜੀ ਵੀ
ਵੀਹ ਲੀਟਰ ਦਸ ਲੀਟਰ ਟਾਈਮ ਦਾ ਇਹ ਥੱਲੇ ਹਾਜ਼ਰ ਆ।
ਤਿਆਰ ਆ ਬਈ ਹੁਣ।
ਠੀਕ ਹੈ। ਚੋਣ ਚੋਂ ਇਹਦਾ ਇੱਕ ਨੰਬਰ ਆ।
ਇੱਕ ਨੰਬਰ ਆ ਬਈ, ਇੱਕ ਨੰਬਰ ਆ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਬਈ ਪੱਚੀ ਕਿਲੋ ਖਰਾ ਦੁੱਧ ਮੰਨ ਕੇ ਲੈ ਲੈ ਜੀ,
ਪੱਚੀ ਰਾਉਂਡ ਪਾ ਦੂਗੀ। ਤੇ ਸੋ ਚੋਣ ਚਵਾ ਦੀ ਇੱਕ ਨੰਬਰ ਆ ਤੇ ਤੀਜਾ ਦਿਨ ਹੋ ਗਿਆ ਸੂਈ ਨੂੰ, ਜੇਰ ਜੁਰ ਜਮਾ ਡਾਨਾ।
ਬਾਅਦ ਬਈ ਪਾ ਦੂਗਾ ਉਹਨਾਂ ਦੀ ਜੇਰ ਵਾਲਾ ਡਾਨਾ ਬਈ ਦੀ
ਠੀਕ ਹੈ। ਸੋ ਬੱਚੀ ਦਾ ਮੂੰਹ ਵਗੈਰਾ ਦੇਖੋ ਤੇ ਕਾਫੀ ਕਲਰ ਦੇ ਵਿੱਚ ਇਹ ਹੈਗੀ ਪੁੱਤਾਂ ਦੀ। ਤੇ ਲੇਵਾ ਦੇਖੋ ਯਾਰ ਤੁਰਨੀ ਤਰਨੀ ਕਿਆ ਬਾਤਾਂ।
ਤੇ ਸਾਫ ਸੁਥਰੀ ਜਿੰਦ ਜਾਨ ਰਾਜੀ ਸਮੀ ਬਲੀ ਬਹੁਤ ਆ ਤੇ ਫੇਸ ਕੁਆਲਿਟੀ ਵਗੈਰਾ ਚੰਗੀ ਆ ਤੇ ਤੁਰੀ ਫਿਰਦੀ ਗਾਲਾਂ ਕਰੀ ਜਾਂਦੀ ਆ। ਚਾਰੂ ਵਗੈਰਾ ਵੀਰੇ ਫਿਰ ਪੂਰੀ ਫੁੱਲ ਆ ਲੱਗਦਾ ਹਨਾ?
ਫੁੱਲ ਆ ਬਈ, ਫੁੱਲ ਆ ਜੀ।
ਠੀਕ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਕੋਈ ਢਿੱਲੀ ਟੱਪੀ ਨਹੀਂ ਤੇ ਸਾਫ ਸੁਥਰਾ ਲੇਵਾ ਜਮਾ। ਲੇਵਾ ਦੇਖੋ ਕਿਆ ਬਾਤ ਆ, ਸੋਹਣਾ ਲੇਵਾ ਦਿਖਾਉਂਦੀ ਆ। ਤੇ ਵੀਹ ਕਿਲੋ ਬੋਲੀ ਇਹਦੇ ਥੱਲੇ ਚੋਣ ਵਾਲੀ ਇਸ ਵਕਤ ਹਾਜ਼ਰ ਆ, ਦਸ ਕਿਲੋ ਪਰ ਟਾਈਮ ਦਾ, ਆਪਾਂ ਦੋ ਟਾਈਮ ਚਵਾ ਕੇ ਦੇ ਦਾਂਗੇ।
ਦੋ ਟਾਈਮ ਤਿੰਨ ਟਾਈਮ ਚਾਹ ਚੋਕ ਹੋਇਆ ਬਈ, ਕੋਈ ਚੱਕਰ ਨਹੀਂ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਜੇ ਕਈ ਵਾਰ ਕਿਸੇ ਨੇ ਮਸ਼ੀਨ ਵਾਲੇ ਨੇ ਵੀ ਲੈਣੀ ਆ ਤਾਂ ਵੀ ਲੈ ਲੈ, ਠੀਕ ਹੈ ਨਾ ਗੱਲ।
ਠੀਕ ਹੈ,
ਮਸ਼ੀਨ ਇੰਨੇ ਕੁ ਸੌਂਕ ਨਾਲ ਲਵਾਉਂਦੀ ਹੈਗੀ ਜਿੰਨੇ ਕਹਦੇ ਤੂੰ।
ਠੀਕ ਹੈ।
ਤੇ ਤੇ ਅਸੀਂ ਥੋੜੀ ਹੱਥ ਚ ਬਈ ਘੱਟ ਕਰਦੇ ਹਾਂ ਜਦੋਂ ਆਪਣੇ ਲਾਣਾ ਸਾਰਿਆਂ ਦੀ ਮਸ਼ੀਨ ਮਸ਼ੀਨ ਨਹੀਂ ਲਾਣਾ ਮਤਾ ਬਈ।
ਅੱਗੇ ਆਪਾਂ ਅੱਛਾ ਮਸ਼ੀਨ ਨਾਲ ਵੀ ਚਵਾ ਲੈਂਦੀ ਆ। ਠੀਕ ਹੈ, ਤਿੰਨ ਨੰਬਰ ਜਿਹੜੀ ਦੇਖੀ ਨੇ ਆਪਾਂ,
ਇਹ ਬਈ ਦੂਜਾ ਸੂਆ ਸੂੰਦੀ ਹੈਗੀ ਤੇਈ, ਦੂਜਾ ਸੂਆ ਤੇਈ ਕਿਲੋ ਦਾ ਪਲੂਣ ਦਾ ਦੁੱਧ ਦਿੱਤਾ ਹੋਇਆ ਹੈਗਾ, ਪਲੂਣ ਦਾ ਦੁੱਧ ਦਿੱਤਾ ਹੋਇਆ ਹੈਗਾ ਬਈ।
ਦੂਜਾ ਤੇਈ ਕਿਲੋ ਪਲੂਣ ਦਾ ਦੁੱਧ। ਹੁਣ ਕਿੰਨੇ ਦਿਨ ਕੱਢਦੀ ਆ?
ਐ ਮੰਨ ਕੇ ਚੱਲ ਇਹ ਇੱਕ ਹਫ਼ਤਾ ਪੈਂਡਿੰਗ ਪਿਆ ਇਹਦਾ
ਇੱਕ ਹਫ਼ਤਾ ਸੂਣ ਚ ਪੈਂਡਿੰਗ ਆ। ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ, ਪੱਚੀ ਕਿਲੋ ਮੰਨ ਕੇ ਲੈ ਲੈ ਬਈ ਇਹ ਵੀ ਬੈੜਾ ਹਫ਼ਤਾ ਲਈ ਬਈ।
ਹਫ਼ਤਾ ਲੈ ਜੂ ਅਜੇ ਤੋਰੀ ਬਾਹਰ ਨੂੰ। ਇਹ ਆ ਗਈ ਆਪਣੀ ਥੋੜਾ ਜਿਹਾ ਜਰਸੀ ਤੇ ਸਾਹੀਵਾਲ ਦਾ ਮੇਲ ਜਾ ਹਨਾ,
ਹਾਂ ਬਈ, ਪਿਓਰ ਜਰਸੀ ਆ ਲੱਗੀ ਜਾਨਵਰ।
ਥੋੜਾ ਜਿਹਾ ਬਲੱਡ ਹੈਗਾ।
ਐਚ ਐਫ ਦੇ ਪੇਟੋਂ ਹੀ ਵੀ ਹੈ ਨਾ, ਜਿਹੜੇ ਐਚ ਐਫ ਦੇ ਪੇਟੋਂ ਥੋੜੇ ਵੱਡੀਆਂ ਆਉਣਗੀਆਂ ਫਿਰ, ਠੀਕ ਹੈ ਨਾ ਗੱਲ।
ਠੀਕ ਹੈ ਤਾਂ ਠੀਕ ਹੈ। ਤੇ ਐਚ ਫਿਰ ਦੁੱਧ ਦੀ ਪੈਦਾਵਾਰ ਵੱਧ ਗਈ ਇਹਦੀ ਹਨਾ।
ਪੈਦਾਵਾਰ ਵੱਧ ਗਈ ਬਈ।
ਸੋ ਐਚ ਐਫ ਜਾਂ ਆਪਣੀ ਉਹਦੇ ਜਰਸੀ,
ਸਾਈ ਗੱਲ ਤਾਂ ਕਹਦੀ ਬਈ ਬੰਨ ਹੋਵੇ ਜਾਂ ਧੁੰਨ ਹੋਵੇ, ਠੀਕ ਹੈ ਨਾ ਗੱਲ। ਆਪਾਂ ਸਾਰ ਐਚ ਐਫ ਦੇ ਪੇਟੋਂ ਹੀ ਵੀ ਹੈ ਇਹ, ਤਾਂ ਕਿ ਇਹਦਾ ਸਰੀਰ ਭਾਰੀ ਹੈਗਾ,
ਠੀਕ ਹੈ, ਐਚ ਐਫ ਵਾਲਾ ਮੇਲ ਆ ਗਿਆ। ਠੀਕ ਹੈ, ਲੈ ਇਹ ਫੈਟ ਵੀ ਚੰਗੀ ਪਾ ਦੂਗੀ ਤੇ ਦੁੱਧ ਵੀ ਪੈਦਾਵਾਰ ਵੀ ਚੰਗੀ
ਦੁੱਧ ਵੀ ਪੈਦਾਵਾਰ ਬਈ। ਫੇਰ ਇਹ ਦੁੱਧ ਦਿੰਦੇ ਪੱਚੀ ਪੱਚੀ ਤੀਹ ਤੀਹ ਕਿਲੋ। ਜਦੋਂ ਆਪਾਂ ਐਚ ਐਫ ਦੇ ਟੀਕਾ ਲੈਂਦੇ ਨਾ, ਆਪਾਂ ਬੱਚੇ ਲੈਂਦੇ ਐਚ ਐਫ ਤੋਂ, ਉਹਦੀ ਬਈ ਪੈਦਾਵਾਰ ਵੱਧਦੀ ਦੁੱਧ ਦੀ,
ਜਿਹੜੇ ਜਾਂਦੇ। ਠੀਕ ਹੈ, ਸੋ ਐਚ ਐਫ ਦੇ ਪੇਟੋਂ ਜਿਹੜੇ ਪੈਦਾ ਹੋਈਆਂ ਹੁੰਦੀਆਂ ਉਹ ਜਾ ਕੇ ਫਿਰ ਵੀਹ ਤੋਂ ਪਾਰ ਜਾ ਕੇ ਗੱਲਾਂ ਕਰਾਉਂਦੀਆਂ ਹਨਾ।
ਫੇਰ ਕਰਦੀ ਨੇ ਬਈ ਇਹ।
ਠੀਕ ਹੈ, ਇਹ ਵੀ ਦਿਨ ਕੱਢ ਜੂ ਪੰਜ ਚਾਰ ਕਜੇ।
ਪੰਜ ਚਾਰ ਦਿਨ ਲਈ ਬਈ ਇਹ ਵੀ।
ਠੀਕ ਹੈ, ਕੱਦ ਕਾਠ ਚੰਗਾ, ਮੂੰਹ ਮੱਥੇ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਸਾਫ ਸੁਥਰੇ ਚੰਗੀਆਂ ਤੇ ਜਿੰਦ ਜਾਨ ਤੇ ਲੇਵਾ ਪੂਰਾ ਫਿੱਟ ਫਾਟ ਰੱਖੂ ਜਮਾ ਹਨਾ।
ਬਈ। ਲੇਵਾ ਬਹੁਤ ਸੋਹਣਾ ਬਣਾਓ ਬਈ, ਇਹਦਾ ਲੇਵਾ ਬਣਾਉਣਾ ਹੈ ਇਹਨੇ।
ਕੰਪੈਕਟ ਹਵਾਨਾ ਹਾਲੇ ਤਾਂ ਜਿਵੇਂ ਗੱਲ ਕਰੀਏ ਆਪਾਂ ਘਰੂਟ ਭਰਿਆ ਜਾਂਦਾ ਹਵਾਨੇ ਦੇ।
ਹਾਂ ਜੀ,
ਤੇ ਅੱਗੇ ਗੱਲ ਕਰਦੇ ਹਾਂ ਜੀ ਚਾਰ ਨੰਬਰ ਦੀ ਆਪਾਂ,
ਇਹ ਵੀ ਪਹਿਲਾਂ ਆਏ ਬੱਸੀ ਬਾਈ, ਦੁੱਗ ਦੇ ਦੰਦ ਕੱਢਦੀ ਆ ਬਈ ਇਹ ਤਾਂ
ਦੰਦਾਂ 'ਚ ਹੋਣੀ ਲਗਭਗ ਇਹ। ਸੋ ਦੁੱਗ ਦੇ ਦੰਦ ਕੱਢਦੀ ਆ ਜਮਾ, ਅਸਲ ਬੱਚਾ ਜਿਹਨੂੰ ਕਹਿੰਦੇ ਆ। ਸੋ ਦੇਖੋ ਕਿਆ ਬਾਤ ਆ, ਓ ਮਾਈ ਗੋਡ, ਕੱਢਦੀ ਹੋਈ ਵਾਲੇ ਹਨਾ।
ਬਈ, ਕੱਢਦੀ
ਸੋ ਦੁੱਗ ਦੇ ਦੰਦ ਅਜੇ ਕੱਢਦੀ ਹੋਈ ਆ ਤੇ ਕੱਢ ਜੂ ਪੰਜ ਚਾਰ ਦਿਨ ਹਜੇ,
ਹੈ। ਇਹ ਕਹਿੰਦੇ ਲੈ ਵੀਰੇ ਹਫਤਾ ਕਰਾ ਇਹ ਵੀ
ਇੱਕ ਹਫ਼ਤਾ ਸੂਣ ਚ ਬਾਕੀ।
ਪਿਓਰ ਗੋਲਡਨ ਕਲਰ ਆ ਗਈ।
ਤੇ ਜਮਾ ਗੋਲਡਨ ਕਲਰ ਸੋਨੇ ਵਾਲਾ ਰੰਗ ਹੀ ਆ ਜਮਾ ਇਹਦਾ, ਸੋਨੇ ਦੇ ਸੁਹਾਗਾ ਫੇਰਿਆ ਵਾ ਜਿਵੇਂ ਕਹਿੰਦੇ ਹੁੰਦੇ ਆ। ਤੇ ਰਾਜੀ ਰੋਜੀ ਸਮੀ ਪਲੀ ਵੀ ਦੇਖੋ ਕਿਆ ਬਾਤਾਂ। ਤੇ ਹਫ਼ਤਾ ਅਗਲੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦੇ ਤੋਂ?
ਦੁੱਧ ਬਈ ਪੱਚੀ ਕਿਲੋ ਬੱਸੀ ਦੂਗੀ।
ਪੱਚੀ ਕਿਲੋ।
ਹਾਂ, ਆਪਾਂ ਇਹ ਚਵਾ ਕੇ ਵੀ ਦੇ ਦਾਂਗੇ ਸਾਰੇ ਬਈ, ਓੜਮਾ ਕੋੜਮਾ ਸਾਰੀ ਦਾ ਪਤਾ ਆਪਾਂ ਨੂੰ ਕਿੱਥੋਂ ਆਈ, ਕੀ ਗੱਲਬਾਤ ਆ ਬਈ।
ਸੋ ਪੱਚੀ ਕਿਲੋ ਦੁੱਧ ਇਹਨੇ ਆਰਾਮ ਨਾਲ। ਠੀਕ ਆ, ਵੀ ਕਿੱਥੋਂ ਆਈ ਆ, ਕੀ ਇਹਦਾ ਪਿਛੋਕੜ ਹਨਾ।
ਸਮਝੀ ਮੇਰੀ ਗੱਲ, ਨਿੱਘੇ ਸੁਭਾਅ ਦੀ ਬੱਸੀ ਹੈਗੀ।
ਤੇ ਬਾਕੀ ਸਾਂਤ ਸੁਭਾਅ ਦੀ ਆ ਹਨਾ। ਸੋ ਮੂੰਹ ਤੇ ਟੋਆ ਵਗੈਰਾ ਕੰਨ ਨਿੱਕਾ ਨਿੱਕਾ ਹਨਾ, ਜਿੰਦ ਜਾਨ ਚ ਪੈਂਦੀ ਪੂਰੀ ਵਧੀਆ।
ਹਾਂ, ਪੂਰੀ ਜਿੰਦ ਜਾਨ ਆ ਬਈ ਬੱਸੀ ਦੀ।
ਠੀਕ ਹੈ, ਸੋ ਥਣ ਪੂਰਾ ਮੁੱਠੀ ਵਾਲਾ ਸਾਫ ਸੁਥਰਾ ਤੇ ਬਾਕੀ ਬਾਲਟੀਆਂ ਨੂੰ ਝਾਕਦੇ ਪਾਣੀ ਤੇ ਹੀ ਲੱਗਦੇ ਥੋੜੀ ਜਿਹੀ।
ਪਾਣੀ ਦੀ ਬਈ ਹੁਣ
ਤੇ ਸਾਫ ਸੁਥਰੀ ਬੱਚੀ ਆ ਜਮਾ, ਪਲਾਈਆਂ ਪਲੂਈਆਂ ਬਹੁਤ ਇਹਦੇ 'ਚ। ਤੇ ਦਿਨ ਕੁਝ ਕੁ ਲੈਂਦੇ ਆ ਸੂਣ ਦੇ ਵਿੱਚ। ਤੇ ਪਹਿਲਾ ਸੂਆ ਪਲੂਣ ਦੁੱਗ ਦੇ ਦੰਦ ਜੇ ਕੱਢਦੀ ਪਈ ਆ।
ਨਿੱਘੇ ਸੁਭਾਅ ਦੀ ਬੱਸੀ ਹੈਗੀ। ਐਂ ਬਈ ਬਈ ਜਾਏ
ਠੀਕ, ਜਿਵੇਂ ਮਰਜ਼ੀ ਹੱਥ ਉੱਤੇ ਫੇਰੀ ਚੱਲੋ।
ਮੈਂ ਕਿਹੜਾ ਮਰ ਲੈ ਕੋਈ ਮਸਲਾ ਹੀ ਨਹੀਂ ਬਈ ਇਹਦਾ।
ਠੀਕ ਹੈ। ਅੱਗੇ ਆਪਾਂ ਦੇਖਿਆ ਡੱਬੀ ਬੈੜ ਜੀ,
ਇਹ ਬਈ ਦੂਜਾ ਸੂਆ ਸੂੰਦੀ ਇਹ ਵੀ
ਦੂਜਾ ਸੂਆ ਕਿੰਨੇ ਦਿਨ ਲੈ ਜੂਗੀ?
ਹੈ ਬਈ। ਇਹ ਆਪਾਂ ਪੰਜ ਛੇ ਦਿਨ ਮੰਨ ਕੇ ਲੈ ਲੈ ਲਈ ਆਰਾਮ ਨਾਲ ਹੀ।
ਪੰਜ ਛੇ ਦਿਨ ਬਾਕੀ। ਕਿੰਨਾ ਕੁ ਦੁੱਧ ਆਪਾਂ ਨੂੰ ਅੰਦਾਜ਼ਾ ਜੇ ਤੋਂ?
ਇਹ ਤਾਂ ਬਈ ਐ ਮੰਨ ਕੇ ਚੱਲ ਮਾਲਕ ਨੇ ਵੀ ਛੱਬੀ ਸਤਾਈ ਕਿਲੋ ਪਲੂਣ ਦੁੱਧ ਚੋਇਆ ਜਦੋਂ ਦੁੱਧ ਅਠਾਈ ਕਿਲੋ ਖਾਰਾ ਦੁੱਧ ਮੰਨ ਕੇ ਲੈ ਲੇ ਬੰਦਾ।
ਠੀਕ ਹੈ, ਵੀ ਪੱਚੀ ਤੋਂ ਪਾਰ ਵਾਲੇ ਤਾਂ ਹੈਗੀ ਆ।
ਪੱਚੀ ਤੋਂ ਪਲੱਸ ਵਾਲੀ ਤਾਂ ਬਈ ਆਰਾਮ ਨਹੀਂ ਯਾਰ, ਦੁੱਧ ਤੀਹ ਕਿਲੋ ਵੀ ਦੇ ਦੂਗੀ ਵੀ ਵਧੀਆ ਕਿਸੇ ਨੇ ਵੀਰ ਵੀਰ ਨੇ ਕੇਅਰ ਕਰੀਏ ਬਈ।
ਬਾਕੀ ਨਾੜਾ ਨੂੜਾ ਬਹੁਤ ਚੰਗੀਆਂ ਥੱਲੇ ਹਨਾ,
ਬਾਕੀ ਮੁੱਠੀ ਵਾਲਾ ਥਾਣਾ ਦਾ, ਮੁੱਠੀ ਵਾਲਾ ਥਾਣਾ ਦਾ।
ਕਿਆ ਬਾਤ ਆ। ਠੀਕ ਹੈ, ਕੱਢ ਜੂ ਹਫਤਾ ਖੰਡ ਹਨਾ,
ਹੂੰ ਇੱਕ ਹਫ਼ਤੇ ਹੁਣ ਲਈ ਜੂ ਬਈ।
ਇੱਕ ਹਫਤਾ ਬਾਕੀ। ਤੇ ਇਹ ਵੀ ਦੰਦਾ ਜੀਊ ਲਗਭਗ ਛੇ ਜੈਨੂਅਨ ਦੂਜਾ ਸੂਆ।
ਛੇ ਦੰਦ ਵੀਰੇ, ਦੂਜਾ ਸੂਆ ਬਈ, ਦੂਜਾ ਸੂਆ
ਸੋ ਇਹ ਨਹੀਂ ਗੱਲ ਵੀ ਵਿੱਚ ਵਪਾਰੀ ਕਹਿੰਦਾ ਹਰ ਇੱਕ ਨੂੰ ਦੂਜਾ ਸੂਆ ਕਹਿ ਦਿੰਦੇ ਆ,
ਬਈ। ਦੰਦਾ ਯਾਰ ਦੰਦ ਪੱਟਾ ਦੰਦਾਂ ਨੂੰ ਪਤਾ ਲੱਗ ਜਾਂਦਾ ਨਾ ਪਤਾ ਜਾਨਵਰ ਦਾ ਵੀ ਕਿਆ ਦੰਦਾ ਜੀ।
ਜਾਇਜ਼ ਗੱਲ ਆ। ਤੀਜੇ ਸੂਏ ਨੂੰ ਜਾ ਕੇ ਦੰਦਾਂ ਭਰ ਜਾਂਦੀਆਂ ਹਨਾ।
ਹਾਂ ਬਈ, ਤੀਜੇ ਸੂਏ ਦੰਦ ਭਰ ਦਿੰਦੀ ਹੈ।
ਸੋ ਦੇਖੋ ਬਾਕੀ ਹਵਾਨਾ
ਕਈ ਵਾਰ ਦੂਜੇ ਸੂਏ ਵੀ ਭਰ ਦਿੰਦੀ ਹੈ, ਕਾਰਨ ਕੀ ਆਲਾ ਵਿੱਚ ਕਈ ਵਾਰ ਬੰਦੇ ਚਾਰ ਦੰਦ ਦੀ ਬੱਸੀ ਸਵਾਉਂਦੇ ਪਹਿਲਾਂ ਨਹੀਂ।
ਠੀਕ ਹੈ, ਤੇ ਬਾਕੀ ਹਵਾਨਾ ਲਾਲੀਆਂ ਮਾਰਦਾ ਜਮਾ ਇਹਦਾ।
ਹਾਂ ਬਈ, ਖਾਦਾ ਵਿਆ ਨਾ ਪਸ਼ੂ ਨੂੰ ਦੁੱਧ ਦਿੱਤਾ ਵਿਆ, ਸਹੀ ਟਾਈਮ ਤੇ ਡਰਾਈ ਹੋਈ ਵੀ ਹੈ।
ਸੋ ਠੀਕ ਆ, ਸਾਫ ਸੁਥਰੀ ਆ, ਸੂਣ ਚ ਕੁਝ ਦਿਨ ਲੈਂਦੀ ਆ ਤੇ ਬਣੂ ਬਣੂ ਕਰਮ ਵਾਲੀ ਬਹੁਤ। ਤੇ ਅੱਗੇ ਪੈਣ ਜਿਹੜੀ ਬੱਚੀ ਦੇਖੀ ਨੇ ਗੱਭਣ, ਇਹ ਕਿੰਨਾ ਟਾਈਮ ਦੀ ਗੱਭਣ?
ਇਹ ਤਿੰਨ ਤੋਂ ਪਲੱਸ ਦੀ ਗੱਭਣਾ ਬਈ।
ਤਿੰਨ ਤੋਂ ਪਲੱਸ ਦੀ ਗੱਭਣ।
ਹਾਂ, ਦੰਦੋ ਖੀਰੀ ਆ ਬਈ, ਕੱਚਾ ਖੀਰਾ ਬੱਚਾ ਜੀ।
ਦੰਦੋਂ ਕਿਵੇਂ ਆ? ਖੀਰੀ ਜਮਾ। ਸੋ ਕੱਚੀ ਬਿਲਕੁਲ ਖੀਰੀ ਆ, ਦੰਦੋਂ ਦੇਖੋ ਜਮਾ, ਕਿਆ ਬਾਤ ਆ। ਕੋਈ ਦੰਦ ਤੋੜਨ ਦੀ ਬਾਈ ਤਾਂ ਹੀ ਨਹੀਂ ਇਹਦੀ ਹਨਾ।
ਹਾਂ ਬਈ, ਸਾਰਾ ਕੁਝ ਹੈਗਾ ਬਈ।
ਰਿਕਾਰਡ ਵਗੈਰਾ ਪਤਾ ਕੁਛ ਇਹਦਾ?
ਮਾੜਾ ਥਣ ਵੀ ਚਾਰ ਹੀ ਨੇਗੇ, ਹੋਰ ਥਾਂ ਨਹੀਂ, ਮਾੜਾ ਨੇੜੇ ਦਿਖਾ ਦੇ।
ਕੋਈ ਫੋਟ ਸਾਂਗ ਨਹੀਂ ਹਨਾ। ਸੋ ਥਣ ਦੇਖੋ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ।
ਨਾਲੇ ਗੱਬੀ ਵੀ ਪੱਟਣ ਲੱਗ ਗਈ ਦੇ ਵਿੱਚ ਰਾਜ ਸਮੀ ਪਲ ਗਿਆ ਬਈ।
ਠੀਕ ਹੈ, ਤੇ ਰਾਜੀ ਸਮੀ ਬੜੀ ਵੀ
ਇੱਕੀ ਜ਼ੀਰੋ ਪੈਂਤੀ ਆਪਾਂ ਪੰਜ ਹਜ਼ਾਰ ਬਾਹਠ ਦੇ ਲੱਗਿਆ ਹੋਇਆ ਹੈਗਾ।
ਪੰਜ ਹਜ਼ਾਰ ਬਾਹਠ ਅੱਗੇ ਇਹਦੇ ਲੱਗਿਆ ਵਾ, ਇੱਕੀ ਜ਼ੀਰੋ ਪੈਂਤੀ ਦੀ ਆਪ ਆ ਹਨਾ।
ਹਾਂ ਹਾਂ, ਤਿੰਨ ਤੋਂ ਪਲੱਸ ਵੀ ਹੋ ਗਈ ਬਾਈ, ਛੇ ਦਿਨ ਉੱਤੋਂ ਵੀ ਹੋ ਗਈ, ਸਵਾ ਛੇ ਸਵਾ ਤਿੰਨ ਦੀ ਹੋਣ ਵਾਲੀ ਹੈ।
ਕਿੰਨੇ ਮਹੀਨੇ ਕਨਫਰਮ ਆ? ਠੀਕ ਹੈ, ਸੋ ਸਵਾ ਤਿੰਨ ਮਹੀਨੇ ਗੱਭਣ, ਚੈੱਕ ਕਨਫਰਮ ਆ, ਚੈੱਕ ਆਪਦੀ ਕਰਵਾ ਕੇ ਲੈ ਜਿਓ। ਤੇ ਨਾਗ ਆਪਾਂ ਤੁਹਾਨੂੰ ਦਿਖਾ ਦੇ ਕਾਫੀ ਗੱਭਣ ਬੱਚੀ ਜੇ ਵਿੱਚ ਵੀਰ ਭਾਲਦੇ ਕਿ ਜਰਸੀ ਬੱਚੀ ਲੈਣੀ ਆ, ਗੱਭਣ ਚੈੱਕ ਪਾਸ, ਚੈੱਕ ਪਾਸ ਦਿਖਾ ਦੀ, ਫੇਸ ਕੁਆਲਿਟੀ ਵਗੈਰਾ, ਖੜਨੀ ਖੁੜਨੀ ਬਹੁਤ ਚੰਗੀ ਆ ਹਨਾ।
ਪਿਓਰ ਅਸਲਾ ਬਈ ਜਮਾ ਬਈ, ਸਾਰੀ ਰੀਜਨਲ ਪੀਸ ਆ।
ਸੋ ਕਾਫੀ ਨਾਗ ਦਿਖਾਤੇ ਆਪਾਂ ਹੰਡਿਆਇਆ ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।